ਮਾਪਲੀ ਕੀ ਨਾਤਾ ਇਹ ਦੇ ਵੀ ਇਸੇਂਗਾ ਟਿਕਟ ਨਹੀਂ ਤੁਹਾਡੇ ਦੇ ਦੇਖੋ ਜੀ ਇਹੀ ਰੋਟੀ ਖਾਣ ਗਏ ਇਹੀ ਤੇ ਨੋਂ ਤੋਂ ਹਣ ਤੇ ਬਾਅਦ ਦੇ ਵਿੱਚ ਮਾਦਾ ਪੀ ਸਾਨੂੰ ਇਫੋ ਫੋਨ ਗਿਆ ਤੁਹਾਡੀ ਝੂਗੀ ਨੂੰ ਅੱਗ ਲੱਗ ਗਈ ਆ ਤਾਂ ਨਹੀਂ ਪਤਾ ਮਾਦਾ ਪੀ ਇਹ ਕਬ ਕਿਸ ਇਥੇ ਕਰ ਇਥੇ ਗੋੜ ਦਾ ਕੰਮ ਹੀ ਮੇਰਾ ਗੋੜਾ ਵਾਲਾ ਵੀ ਨਾ ਹੀ ਵੱਡਾ ਹਾਂਜੀ ਹਾਂਜੀ ਮੈਨੂੰ 10-12 ਸਾਲ ਹੋ ਗਏ ਇੱਥੇ ਇਹ ਰੋਟੀ ਖਾਣ ਗਏ ਆ ਤੇ ਰੋਟੀ ਖਾਣ ਕੇ ਤੇ ਆ ਗਏ ਆ ਸਾਨੂੰ ਕਿਤਾਬ ਬਟਲ ਸਾਨੂੰ ਉਹ ਫੋਨ ਕੀਤਾ ਹਾਂ ਹਾਂ ਨਿਕਾਣ ਕਿੰਨਾ ਹੋਇਆ ਤਾਂ ਨਿਕਾਣ ਸਾਡਾ 2 ਲੱਖ ਦਾ ਤਕਰੀਬਨ ਹੋ ਗਿਆ ਲੈ ਕੇ ਆਪ ਕੋ ਸਮਾਨ ਤੇ ਕੋਈ ਇਥੇ ਮਤਲਬ ਹੀ ਲਾ ਗਿਆ ਠੀਕ ਹੈ ਸਰ ਇਹ ਕਿੱਥੇ ਖੜ ਖੜਿਆ ਕਿੰਨਾ ਵੀ ਦੇਰ ਹੋ ਗਿਆ ਤਾਂ ਸਾਨੂੰ ਕੰਮ ਕਰਦਿਆਂ ਨੂੰ ਇਥੇ ਹੋ ਗਿਆ 12 ਸਾਲ ਹੋ ਗਏ ਆ ਤੇ ਆ ਲੱਗੇ ਗਵਾਂਡੀ ਆ ਇਹਨਾਂ ਕੋਲ ਸਰਜੀਤ ਕੋਲ ਦਾਤੀ ਆਕੇ ਲੱਗੀ ਕਿਸ ਤਰ੍ਹਾਂ ਪਤਾ ਲੱਗਦਾ ਪਤਾ ਨਹੀਂ ਭਾਜੀ ਇੱਥੇ ਫੋਨ ਗਿਆ ਵਹਾਨੂੰ ਤੇ ਫਿਰ ਪਤਾ ਲੱਗਾ ਵੀ ਅੱਗ ਲੱਗਦੀ ਹੈ ਅਸੀਂ ਰੋਟੀ ਖਾਣ ਗਏ ਬਾਅਦ ਚ ਪਤਾ ਲੱਗ ਕਹਿੰਦੇ ਸੌਂਦੇ ਵੀ ਤੁਸੀਂ ਇੱਥੇ ਹਾਂਜੀ ਸੌਂਦਾ ਵੀ ਇੱਥੇ ਹੀ ਰਹਿਦਾ ਵੀ ਸਾਰਾ ਦਿਨ ਇੱਥੇ ਆ ਗੁੜ ਵੇਚੀਦਾ ਵਾ ਕੋਈ ਗੱਲ ਹੀ ਨਹੀਂ ਇਹੋ ਜੀ ਅਸੀਂ ਤਾਂ ਆਪਣੀ ਰੋਟੀ ਕਮਾਉਨੇ ਆ ਤੇ ਖਾਂਦੇ ਹੀ ਕੋਈ ਪਤਾ ਨਹੀਂ ਲੱਗਦਾ ਕਿ ਤਰ੍ਹਾਂ ਨਹੀਂ ਹਾਂਜੀ ਅੱਗੇ ਵੀ ਇੱਕ ਵਾਰ ਬਾਤਾਂ ਤਾਂ ਹੋਈ ਇਹਨਾਂ ਤੇ ਉਦੋਂ ਇਹਨਾਂ ਦਾ ਛਿਰ ਪਾੜ ਦਿੱਤਾ ਬਹੁਤ ਛੱਤਾਂ ਲਾਈਆਂ ਪਤਾ ਨਹੀਂ ਲੱਗਦਾ ਕੌਣ ਆਈ ਹੈ ਹਾਂਜੀ ਉਦੋਂ ਵੀ ਛਣਾਈ ਨੇ ਕੀ ਕੀਤਾ ਨਾ ਕੋਈ ਕੋਈ ਪਤਾ ਨਹੀਂ ਕੌਣ ਕਰਦਾ ਨਾ ਪਤਾ ਨਹੀਂ ਲੱਗਦਾ ਨਿਸ਼ਾਨ ਬਹੁਤ ਜ਼ਿਆਦਾ ਹੋਇਆ ਵਾ ਬਹੁਤ ਚੀਜ਼ਾਂ ਹੀ ਗੋੜ ਹੀ ਤੇ ਆਪਣੇ ਬਿਹਤਰੇ ਜੋ ਵੀ ਦੋਨੇ ਜੀ ਇੱਥੇ ਹਾਂਜੀ ਦੋਨੋਂ ਇੱਥੇ ਹੋਈ ਦਾਹੀਂ ਤੋਂ ਇੱਥੇ ਪੜਾਈ ਤੇ ਆ ਕੋ ਹੁਣ ਦਾਵਤਾਂ ਹੀ ਫਰਾਕੀ ਕਰਦਾ ਤੇ ਆਪਣੇ ਰਾਕੀ ਕਰਨ ਤੋਂ ਬਿਜੋਦ ਵੀ ਤੁਸੀਂ ਰੁਟੇ ਹੋ ਹਾਂ ਹਾਂ ਜੀ ਕੀ ਹੋਇਆ ਜੀ ਮੇਰਾ ਨਾਮ ਤਾਂ ਜੀ ਕੁਲਦੀਪ ਸਿੰਘ ਜੀ ਸਰ ਕੀ ਘਟਨਾ ਜੀ ਤੁਹਾਡਾ ਨਾ ਇਦਾਂ ਹੋਇਆ ਵੀ ਇਹ ਰੋਟੀ ਖਾਣ ਚੱਲ ਗਏ ਤੁਹਾਨੂੰ ਤੁਹਾਡੇ ਕਿ ਲੱਗਦੇ ਜੀ ਹਾਂ ਜੀ ਸਾਡੇ ਗਵਾਂਢੀ ਸਾਡਾ ਘਰਾਂ ਲੱਗੇ ਬਿਲਕੁਲ ਨੇੜੇ ਹੀ ਆ ਤੇ ਫਿਰ ਇਹ ਆ ਪਟੇ ਦੇ ਜਿਹੜੇ ਨੇ ਬੰਦੇ ਇੱਥੇ ਈਟਾ ਟਾ ਟਾ ਪਾਉਂਦੇ ਫਿਰ ਇਹਨਾਂ ਨੇ ਫੋਨ ਕੀਤਾ ਤੁਹਾਡੀ ਝੁੱਗੀ ਨੂੰ ਅੱਗ ਲੱਗ ਗਈ ਜੀ ਅੱਗ ਲੱਗ ਗਈ ਤੇ ਦੋ ਤਿੰਨ ਜਣੇ ਇਹ ਮੋਟਰਸਾਈਕਲ ਤੇ ਆਏ ਆ ਉਹ ਬਈਆਂ ਨੂੰ ਵੀ ਇੱਥੇ ਡਾਕਟਰ ਦੁੱਤਰ ਲੈ ਕੇ ਆਏ ਆ ਤੇ ਫਿਰ ਇਹਨੇ ਝੁੱਗੀ ਨੂੰ ਅੱਗ ਲਾ ਕੇ ਚੱਲ ਗਏ ਅਣਪਛਾਤੇ ਬੰਦੇ ਸਾਨੂੰ ਪਛਾਣੇ ਨਹੀਂ ਗੜੇ ਆ ਗੜੇ ਨਹੀਂ ਅਚਾਰਨੀ ਉਹਨੇ ਬੰਦੇ ਨੇ ਕਰੇ ਤੇ ਇਹਨਾਂ ਦੇ ਰੋਜ਼ਗਾਰ ਵੀ ਝੁਕੀਦਾ ਇੱਥੇ ਇਹ ਤੋਂ ਹੀ ਕੰਮ ਚੱਲਦਾ ਘਰ ਦਾ ਜੀ ਆ ਨਾ ਲਗ ਜਾਰਾ ਜੀ ਕੀ ਕੰਮ ਕੀ ਹੈ ਕੰਮ ਇਹਨਾਂ ਦਾ ਵੇੜਨੇ ਦਾ ਜਾਂ ਸੀਜ਼ਨ ਦਾ ਸੀਜ਼ਨ ਕੰਮ ਹੁੰਦਾ ਹੁਣ ਗਰਮੀ ਗਰਮੀ ਬੰਦ ਰਹਿਣਾ ਸਿਆਲ ਚ ਕੰਮ ਚੱਲਦਾ ਗੋੜ ਦਾ ਕੰਮ ਇਹਨਾਂ ਦਾ ਤੇ ਇਹ ਤੋਂ ਹੀ ਕੰਮ ਨੂੰ ਅੱਗੇ ਲੱਗੇ ਹਾਂਜੀ ਮੰਗ ਕੀ ਕਰਦੇ ਕੋਈ ਮੰਗ ਕਰਦੇ ਮੰਗੇ ਹੀ ਉਹ ਵੀ ਅਜਿਨਾਂ ਨੇ ਲਾਈ ਆਗੇ ਨਾਲ ਫੜੇ ਜਾਣਾ ਇਹ ਤੋਂ ਫੇੜ ਕੀਤੀ ਕੰਪਲੀਟ ਕੀਤੀ ਬਾਜੀ ਕੀ ਨਾਮ ਤੁਹਾਡਾ ਮੇਰਾ ਨਾਮ ਬਲਵਿੰਦਰ ਸਿੰਘ ਗਿੱਲ ਸਮਾਜ ਸੇਵਾ ਪਾਰਟੀ ਇੰਚਾਰਜ ਐਸਐਸਟੀ ਸੈੱਲ ਪੰਜਾਬ ਇਹ ਸਾਡੇ ਜਿਹੜਾ ਵਾ ਪੀਐਸ ਥਾਣਾ ਸਿਹਰ ਬੰਦਪੁਰ ਪੈਂਦਾ ਵਾ ਪੁਲਚੌਂਕੀ ਹਰਚਵਾਲ ਤੇ ਇਹ ਹਰਚਵਾਲ ਪੁਲਚੌਂਕੀ ਦੇ ਏਰੀਏ ਦੇ ਵਿੱਚ ਜਿਹੜਾ ਵਾ ਇਹ ਸਰਦਾਰ ਦਲਬੀਰ ਸਿੰਘ ਨੇ ਜਿਹੜਾ ਇਹ ਇਹ 12 10 12 ਸਾਲ ਤੋਂ ਜਿਹੜਾ ਵਾ ਇਥੇ ਵੇਲਣਾ ਲਾਇਆ ਹੋਇਆ ਹੈ ਝੁੱਗੀ ਬਣਾਈ ਹੋਈ ਸੀ ਤੇ ਗੋੜ ਬਣਾ ਕੇ ਜਿਹੜਾ ਵਾ ਇਹ ਵੇਚਿਆ ਜਾਂਦਾ ਸੀ ਇਥੇ ਤੇ ਸਾਡੇ ਦੋਵੇਂ ਮਾਤਾ ਪਿਤਾ ਜਿਹੜੇ ਸੀ ਉਹ ਇੱਥੇ ਰਾਤ ਨੂੰ ਵੀ ਰਹਿੰਦੇ ਹੁੰਦੇ ਸੀ ਤੇ ਕੱਲ ਜਿਹੜਾ ਕਰੀਬ ਪੌਣੇ 10 ਵਜੇ ਜਿਹੜਾ ਹੈ ਉਹ ਇੱਥੋਂ ਗਏ ਆ ਥੋੜੀ ਦੂਰੀ ਤੇ ਸਾਡਾ ਪਿੰਡ ਪੈਂਦਾ ਵਾ ਜੀ 1 ਕਿਲੋਮੀਟਰ ਤੇ ਰੋਟੀ ਕਾਣ ਵਾਸਤੇ ਗਏ ਮਾਤਾ ਨੋਂਡਾ ਪਈ ਆ ਤੇ ਇਧਰੋਂ ਫਿਰ ਗਵੰਡੀਆਂ ਦਾ ਫੋਨ ਇਹਨਾਂ ਨੂੰ ਚੱਲ ਗਿਆ ਕਿ ਤੁਹਾਡੀ ਸੰਨ ਦੇ ਵਿੱਚੋਂ ਜਿਹੜੇ ਵਾ ਉਹ ਅੱਗ ਉਹ ਸਮਾਨ ਵੀ ਲੱਗੇ ਆ ਜ ਆਪ ਦਾ ਤੇ ਸਾਨੂੰ ਨੂੰ ਅੱਗ ਲੱਗੇ ਆ ਬਹੁਤ ਜ਼ਿਆਦੀ ਮਤਲਬ ਅੱਗ ਬਣ ਗਈ ਆ ਤੇ ਇਹ ਫਿਰ ਫੋਨ ਉਹਨਾਂ ਦਾ ਅਟੈਂਡ ਕਰਕੇ ਉਸੇ ਵੇਲੇ ਜਲਦੀ ਜਲਦੀ ਮੇਰਾ ਬ੍ਰਦਰ ਤੇ ਮੇਰਾ ਜਿਹੜਾ ਇਹ ਫਾਦਰ ਵਾ ਤੇ ਕੁਝ ਗਵੰਡੀ ਵੀ ਇੱਥੇ ਆਏ ਆ ਤੇ ਉਹਨਾਂ ਨੇ ਵੀ ਇਹ ਜਿਹੜਾ ਵਾ ਵਾਰਦਾਤ ਹੁੰਦੀ ਜਿਹੜੀ ਵੇਖੀ ਹੈ ਜੀ ਤੇ ਇਸ ਦੇ ਨਾਲ ਸਰ ਇਹ ਆ ਕਿ ਇਹਦੀ ਬੈਕ ਸਾਈਡ ਜਿਹੜਾ ਵਾ ਇਹ ਤੁਸੀਂ ਜਿਹੜਾ ਵਾ ਦੇਖ ਵੀ ਰਹੇ ਆ ਵੀਡੀਓ ਵੀ ਜਿਹੜੀ ਆ ਉਹ ਪਬਲਿਕ ਤੁਸੀਂ ਕਰਦੀ ਆ ਕਿ ਜਿਹੜੀ ਪੱਠਾ ਵਾ ਤੇ ਪੱਠੇ ਦੀ ਲੇਬਰ ਜਿਹੜੀ ਆ ਇਹ ਸਤਿਸ਼ਗੜ ਤੋਂ ਆਏ ਆ ਆਪਣੇ ਬੱਚਿਆਂ ਸਮੇਤ ਪਰਿਵਾਰ ਸਮੇਤ ਰਹਿਣ ਦੇ ਆ ਇਟਾਂ ਦਾ ਕੰਮ ਕਰਦੇ ਆ ਜੀ ਇਹ ਪਿੱਛੇ ਝੁਗੀਆਂ ਵਾ ਇਸ ਮਹੀਨੇ ਦੇ ਵਿੱਚ ਹੀ ਜੜੀਆਂ ਵਨਾਂ ਇਹ ਆ ਸੇਮੀਵਾਰ ਦਾਤ ਵਾ ਇਥੇ ਕਈਆਂ ਨੂੰ ਮਤਲਬ ਸੱਟਾਂ ਵੀ ਲਾ ਜਾਂਦੇ ਮੋਬਾਈਲ ਲੈ ਜਾਂਦੇ ਸਮਾਨ ਚੋਰੀ ਕਰਕੇ ਲੈ ਜਾਂਦੇ ਆ ਜੀ ਸਾਰੇ ਆਮ ਇਥੇ ਆਉਂਦੇ ਆ ਵਾਰਦਾਤਾ ਹੁੰਦੀਆਂ ਇਹ ਅੱਗ ਲੱਗ ਗਈ ਕਿਸੇ ਵੱਲ ਇਹ ਅੱਗ ਜਿਹੜੀ ਆ ਇਹ ਲਾਈ ਗਈ ਆ ਜੀ ਅਚਾਨਕ ਅੱਗ ਨਹੀਂ ਲੱਗੀ ਹਾਂ ਕੰਪਲੀਟ ਲੱਗੀ ਆ ਜੀ ਕਿੰਨਾ ਕਿ ਨੁਕਸਾਨ ਹੋ ਗਿਆ ਨੁਕਸਾਨ ਜਿਹੜਾ ਵਾ 2 ਲੱਖ ਦੇ ਕਰੀਬ ਹੋ ਗਿਆ ਵਾ ਜੀ ਕੰਮ ਕਰਦਾ ਤੇ ਕੰਮ ਇਹ ਜਿਹੜਾ ਸੀ ਗੋੜੇ ਸੀ ਨਾ ਇਥੇ ਹੁਣ ਜਿਹੜਾ ਇਹ ਗੋੜ ਬਣਾ ਕੇ ਮਤਲਬ ਰੱਖਿਆ ਹੀ ਇਹਨਾਂ ਨੇ 2 ਕਮੰਟਲ ਗੋੜੇ ਹੀ ਕੁਝ ਬਿਸਤਰੇ ਹੀ ਕੁਝ ਹੋਰ ਸਮਾਨ ਵੀ ਹੈ